ਧਰਮ ਯੁੱਧ ਮੋਰਚੇ ਦੀ ਅਰਦਾਸ ਅਨੰਦਪੁਰ ਸਾਹਿਬ ਦੇ ਮਤੇ ਲਈ ਸੀ। ਅਕਾਲੀ ਦੋਸ਼ ਲਾਉਂਦੇ ਨੇ, ਮੈਂ ਇਹ ਅਖਤਿਆਰ ਕਰ ਲਿਆ ਰਸਤਾ, ਤੇ ਨਾਲ ਹੀ ਮੈਂ ਇਹ ਐਲਾਨ ਆਂਦੇ ਕਾਹਦੇ ਵਾਸਤੇ ਕੀਤਾ ਕਿ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਨੌਜਵਾਨ ਤੇ ਤਿੰਨ ਤਿੰਨ ਰਿਵਾਲਵਰ ਤੇ ਇੱਕ ਇੱਕ ਮੋਟਰਸਾਈਕਲਾਂ ਤੇ ਕਿੰਨੇ ਪਿੰਡ ਨੇ ਸਾਨੂੰ ਸਵਾਲ ਕੀਤਾ। ਅਸੀਂ ਆਖਿਆ ਬਾਰਾਂ ਹਜ਼ਾਰ ਤੋਂ ਉੱਪਰ। ਆਂਦੇ ਜੇ ਬਾਰਾਂ ਹਜ਼ਾਰ ਵੀ ਹੋਣ ਤੇ ਫਿਰ ਛੱਤੀ ਹਜ਼ਾਰ ਫੌਜ ਜਿਹੜੀ ਆ ਉਹ ਮੈਂ ਛਾਪਣੀਆਂ ਵਾਲੇ ਮਾਰਨ ਵਾਸਤੇ ਤੇ ਤਿਆਰ ਨਹੀਂ ਕੀਤੀ, ਉਹ ਹਿੰਦ ਸਟੇਟ ਦੇ ਨਾਲ ਟੱਕਰ ਲੈਣ ਵਾਸਤੇ ਤਿਆਰ ਕੀਤੀ ਆ। ਤੇ ਕਹਿੰਦੇ ਹੁਣ ਤੇ ਮੈਂ ਇਹ ਵੀ ਕਹਿ ਦਿੱਤਾ ਕਿ ਹਰ ਸਿੱਖ ਜਿਹੜਾ ਵਾ ਹਥਿਆਰਬੰਦ ਹੋਵੇ, ਤੇ ਸਿੱਖਾਂ ਦੀ ਗਿਣਤੀ ਕਿੰਨੀ ਆ? ਅਸੀਂ ਆਖਿਆ ਡੇਢ ਕਰੋੜ। ਆਂਦੇ ਫਿਰ ਡੇਢ ਕਰੋੜ ਫੌਜ ਕਾਹਦੇ ਵਾਸਤੇ ਆ? ਸੋ ਇਹ ਸੀ ਸੰਤ ਜਰਨੈਲ ਸਿੰਘ ਦੀ ਖਾਲਸਾ ਦੀ ਵਿਚਾਰਧਾਰਾ, ਇਹ ਸੀ ਅਕਾਲੀ ਦਲ ਦੀ ਹਰੀ ਝੰਡੀ, ਇਹ ਸੀ ਹਿੰਦੁਸਤਾਨ ਦੀਆਂ ਸਮੂਹ ਪਾਰਟੀਆਂ ਦੀ ਹਮ ਸਲਾਹ ਹੋ ਕੇ ਇੰਦਰਾ ਗਾਂਧੀ ਤੇ ਦਬਾਅ ਪਾ ਕੇ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਅਡਵਾਨੀ ਵੀ ਇਸ ਦਾ ਇਕਬਾਲ ਕਰਦਾ ਹੈ। ਉਹ ਇਹ ਘੱਲੂਘਾਰਾ ਸੀ ਤੇ ਘੱਲੂਘਾਰਾ ਕੌਮ ਦਾ ਸਰਬਨਾਸ਼ ਕਰਨ ਵਾਸਤੇ ਤੇ ਸਰਬਨਾਸ਼ ਕਰਨ ਦੀ ਜਿਹੜੀ ਯੋਜਨਾ ਵਾ, ਸਾਜ਼ਿਸ਼ ਆ, ਉਹ ਜਿਉਂ ਤਿਉਂ ਜਾਰੀ ਆ। ਲੀਡਰਸ਼ਿਪ ਵੀ ਜਿਹੜੀ ਜੁਝਾਰੂ ਲੀਡਰਸ਼ਿਪ ਆ, ਉਹਨੂੰ ਬਦਨਾਮ ਵੀ ਕੀਤਾ ਜਾ ਰਿਹਾ, ਉਹਦੀ ਕਿਰਦਾਰ ਕੁਸ਼ੀ ਵੀ ਕੀਤੀ ਜਾ ਰਹੀ ਆ, ਉਹਨੇ ਜੋ ਕਾਰਨਾਮੇ ਕੀਤੇ ਉਹਨਾਂ ਉੱਤੇ ਪਾਣੀ ਫੇਰਿਆ ਜਾ ਰਿਹਾ ਵਾ ਤੇ ਅਜਿਹੀ ਲੀਡਰਸ਼ਿਪ।